ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। Braham kavach. ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਤਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਤਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ।
ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ।
ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ।
ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਤਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਤਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ।
ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ।
ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਧਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ।
ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਤਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਬਿਸਵਪਾਲ ਭੂਪਾਲ ਪਛ ਪਲ, ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜਿਉਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ ਜਗ ਜਨਨੀ, ਕਾਲ ਕਾ ਗੁਣ ਖਾਨ ਹੈ। ਭਵਮਾਨ ਕਾ ਖਲਹਾਨ ਕਾ, ਰਤਪਾਨ ਕਾ ਜੁਗਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਵਿਪਰ ਵੈਸੈ, ਧਨ ਸੁਖ ਸੰਪਤਾ। ਤਨ ਤਾਮ ਤਨ ਆਰੋਗ, ਸੂਦਰ ਪਾਏ ਸੁਖ ਅਕੰਪਤਾ। ਏ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਦ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ।
ਪਾਠ 1.25 ਲੱਖ ਹਵਨ ਕਰ ਜੀਤ ਜੰਗ ਤਬ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।